ਸਤਿ ਸ਼੍ਰੀ ਅਕਾਲ ਜੀ। ਅੱਜ Mom kitchen ਵਿੱਚ ਅਸੀਂ ਬਣਾਵਾਂਗੇ ਦੋ ਤਰ੍ਹਾਂ ਦੀ ਬਹੁਤ ਹੀ crispy ਮਟਰੀ ਤਿਆਰ ਕਰਾਂਗੇ। ਤੁਸੀਂ ਬਣੇ ਰਹੋ Mom kitchen ਦੇ ਨਾਲ। ਸਭ ਤੋਂ ਪਹਿਲਾਂ ਅਸੀਂ ਤਿਆਰ ਕਰਨ ਲਈ ਮਟਰੀ ਦੇ ਲਈ ਲਵਾਂਗੇ 250 ਗ੍ਰਾਮ ਆਟਾ ਲਿਆ ਹੈ, ਨਾਰਮਲ ਆਟਾ ਯੂਜ਼ ਕਰਾਂਗੇ ਤੇ ਇਸ ਵਿੱਚ ਇੱਕ ਚਮਚ ਥੋੜ੍ਹਾ ਜਿਹਾ ਘੱਟ ਜਿਹੜਾ ਲੂਣ ਪਾਵਾਂਗੇ ਤੇ 2 ਚਮਚ ਅਸੀਂ ਲਵਾਂਗੇ ਕਸੂਰੀ ਮੇਥੀ ਦੇ, ਹੱਥਾਂ ਨਾਲ ਕ੍ਰਸ਼ ਕਰ ਲਵਾਂਗੇ, ਜਿਸ ਨਾਲ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਇਸ ਦਾ ਮਟਰੀ ਦੇ ਵਿੱਚ। ਇੱਕ ਚਮਚ ਲਿਆ ਅਸੀਂ ਅਜਵਾਇਣ ਦਾ, ਉਹ ਵੀ ਇਸੇ ਤਰ੍ਹਾਂ ਕ੍ਰਸ਼ ਕਰਕੇ ਐਡ ਕਰਨਾ ਹੈ ਤੇ ਸਾਰੇ ਹੀ ਮਿਸ਼ਰਣ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਟੇ ਦੇ ਵਿੱਚ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਮੋਇਨ, ਆਇਲ ਐਡ ਕਰਨਾ ਹੈ, 60 ml add ਕਰਾਂਗੇ ਇਸ ਵਿੱਚ ਮੋਇਨ। ਤੇ 2 ਕੱਪ ਸਾਡੇ ਮੇਜ਼ਰਮੈਂਟ ਅਗਰ ਕੱਪ ਦੇ ਹਿਸਾਬ ਨਾਲ ਅਸੀਂ ਐਡ ਕਰਾਂਗੇ ਤੇ 2 ਕੱਪ ਆਟੇ ਦੇ ਹੈ ਤੇ ਉਹਦਾ 1/4 ਕੱਪ ਆਇਲ ਦਾ। ਤੇ ਹੁਣ ਅਸੀਂ ਬਿਲਕੁਲ ਹਾਰਡ ਆਪਣਾ ਜਿਹੜਾ ਆਟਾ ਤਿਆਰ ਕਰਨਾ ਕੋਸੇ ਪਾਣੀ ਨਾਲ, ਅਸੀਂ ਥੋੜ੍ਹਾ ਜਿਹਾ ਕੋਸਾ ਪਾਣੀ ਐਡ ਕਰ ਸਕਦੇ ਹਾਂ ਤੇ ਆਪਣਾ ਜਿਹੜਾ ਹਾਰਡ ਆਟਾ ਤਿਆਰ ਕਰਨਾ, ਜਿਸ ਦੇ ਨਾਲ ਸਾਡੀ ਮਟਰੀ ਬਹੁਤ ਹੀ crispy ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਵੀ ਇਸੇ ਤਰ੍ਹਾਂ ਆਪਣਾ ਜਿਹੜਾ ਆਟਾ ਆ ਗੁੰਨਣ ਵੇਲੇ ਇਸ ਚੀਜ਼ ਦਾ ਖਿਆਲ ਰੱਖਣਾ ਆ। ਸਾਡਾ ਆਟਾ ਗੁੰਨ ਕੇ ਤਿਆਰ ਆ। ਅਸੀਂ ਹੁਣ ਇਸ ਨੂੰ 20 ਮਿੰਟ ਲਈ ਰੈਸਟ ਤੇ ਰੱਖ ਦੇਵਾਂਗੇ ਤੇ ਇਸ ਤੋਂ ਬਾਅਦ ਅਸੀਂ ਆਪਣੀ ਮਟਰੀ ਤਿਆਰ ਕਰਾਂਗੇ। 20 ਮਿੰਟ ਹੋ ਗਏ ਆ ਤੇ ਇਸ ਆਟੇ ਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਗੁੰਨ ਕੇ ਤਾਂ ਅਸੀਂ ਹੁਣ ਇਹਦੀਆਂ ਰੋਟੀਆਂ ਵੇਲਾਂਗੇ ਤੇ ਇਸ ਦੀ ਮਟਰੀ ਤਿਆਰ ਕਰਾਂਗੇ ਅਸੀਂ। ਜਿਸ ਤਰ੍ਹਾਂ ਰੋਟੀ ਨੂੰ ਵੇਲੀਦਾ, ਉਸੇ ਤਰ੍ਹਾਂ ਹੁਣ ਅਸੀਂ ਇਸ ਆਟੇ ਨੂੰ ਵੀ ਇਸੇ ਤਰ੍ਹਾਂ ਰੋਟੀ ਦੀ ਤਰ੍ਹਾਂ ਵੇਲ ਲਵਾਂਗੇ ਤੇ ਆਪਣੀ ਜਿਹੜੀ ਮਟਰੀ ਆ ਉਸ ਨੂੰ ਕੱਟ ਕਰਕੇ ਤਿਆਰ ਕਰਾਂਗੇ। ਬਿਲਕੁਲ ਪਤਲਾ ਜਿਹਾ ਅਸੀਂ ਇਸ ਤਰ੍ਹਾਂ ਵੇਲ ਲੈਣਾ, ਜਿਸ ਤਰ੍ਹਾਂ ਰੋਟੀ ਹੁੰਦੀ ਆ। ਤੇ ਇਸ ਦੀ ਅਸੀਂ ਹੁਣ ਕਟਿੰਗ ਕਰਾਂਗੇ। ਅਗਰ ਤੁਹਾਡੇ ਕੋਲ ਪੀਜ਼ਾ ਕਟਰ ਹੈ ਤਾਂ ਉਸ ਨਾਲ ਬਹੁਤ ਹੀ ਆਸਾਨੀ ਨਾਲ ਆਪਣੀ ਮਟਰੀ ਦੀ ਸ਼ੇਪ ਦੇ ਸਕਦੇ ਆ। ਅਗਰ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਛੁਰੀ ਦੇ ਨਾਲ ਵੀ ਕੱਟ ਸਕਦੇ ਆ। ਜਿਸ ਤਰ੍ਹਾਂ ਵੀ ਤੁਹਾਨੂੰ ਸ਼ੇਪ ਚਾਹੀਦੀ ਹੈ ਮਟਰੀ ਦੀ, ਉਸ ਤਰ੍ਹਾਂ ਤੁਸੀਂ ਕਟਿੰਗ ਕਰ ਲੈਣੀ ਆ। ਤੇ ਅਸੀਂ ਆਪਣਾ ਜਿਹੜਾ ਤੇਲ ਆ ਉਹ ਗੈਸ ਤੇ ਅਸੀਂ ਰੱਖ ਦੇਣਾ ਗਰਮ ਹੋਣ ਲਈ। ਸਾਡਾ ਤੇਲ ਬਿਲਕੁਲ ਗਰਮ ਹੋਣਾ ਚਾਹੀਦਾ ਹੈ ਤੇ ਜਦੋਂ ਅਸੀਂ ਆਪਣੀ ਮਟਰੀ ਪਾਵਾਂਗੇ ਤਾਂ ਉਸ ਟਾਈਮ ਤੇ ਅਸੀਂ ਆਪਣਾ ਮੀਡੀਅਮ ਫਲੇਮ ਕਰ ਦੇਣਾ। ਅਸੀਂ ਚੈੱਕ ਕਰ ਲਵਾਂਗੇ ਸਾਡਾ ਤੇਲ ਗਰਮ ਹੋ ਗਿਆ। ਅਗਰ ਉੱਪਰ ਤੈਰ ਕੇ ਆ ਰਹੀ ਹੈ ਮਟਰੀ ਤਾਂ ਇਹਦਾ ਮਤਲਬ ਸਾਡਾ ਤੇਲ ਮਟਰੀ ਤਲਣ ਲਈ ਤਿਆਰ ਆ। ਤੁਸੀਂ ਇਸ ਰੈਸਪੀ ਨੂੰ ਤਿਆਰ ਕਰਕੇ ਟਰਾਈ ਜ਼ਰੂਰ ਕਰਨਾ, ਬਹੁਤ ਹੀ ਵਧੀਆ ਤੇ crispy ਮਟਰੀ ਸਾਡੀ ਬਣ ਕੇ ਤਿਆਰ ਹੁੰਦੀ ਆ। ਅਸੀਂ ਗੋਲਡਨ ਬਰਾਊਨ ਹੋਣ ਤੱਕ ਇਸ ਨੂੰ ਪਕਾਵਾਂਗੇ। ਤੇ ਜਿਹੜਾ ਦੂਸਰਾ ਆਟਾ ਅਸੀਂ ਤਿਆਰ ਕਰਕੇ ਰੱਖਿਆ ਹੋਇਆ ਸੀ, ਟਮਾਟਰਾਂ ਦੀ ਪਿਊਰੀ ਦੇ ਨਾਲ ਸੇਮ ਇੰਗਰੀਡੀਐਂਟ ਲਏ ਸੀ, ਐਡ ਕੀਤੇ ਸੀ, ਸਿਰਫ ਇਹਦੇ ਵਿੱਚ ਕਾਲੀ ਮਿਰਚ ਤੇ ਟਮਾਟਰਾਂ ਦੀ ਪਿਊਰੀ ਐਡ ਕੀਤੀ ਆ।
ਪਾਣੀ ਦੇ ਨਾਲ ਆਟਾ ਨਹੀਂ ਤਿਆਰ ਗੁੰਨਿਆ ਅਸੀਂ, ਸਿਰਫ ਪਿਊਰੀ ਦੇ ਨਾਲ ਆਟਾ ਗੁੰਨਿਆ ਆ। ਬਾਕੀ ਸਾਰੀ ਸੇਮ ਇਨਗਰੀਡੀਐਂਟ ਹੈ। ਤੇ ਇਸ ਤਰ੍ਹਾਂ ਅਸੀਂ ਕੋਈ ਵੀ ਰਾਊਂਡ ਸ਼ੇਪ ਦੇ ਦੇਣੀ ਹੈ ਅਸੀਂ ਗਲਾਸ ਦੇ ਨਾਲ ਜਾਂ ਕੌਲੀ ਦੇ ਨਾਲ ਛੋਟੀ, ਤੇ ਇਸ ਤਰ੍ਹਾਂ ਕੱਟ ਲਗਾ ਕੇ ਚਾਕੂ ਦੇ ਨਾਲ ਅਸੀਂ ਇਸ ਤਰ੍ਹਾਂ ਫਲਾਵਰ ਅਸੀਂ ਬਣਾਵਾਂਗੇ। ਤੇ ਬੱਚਿਆਂ ਨੂੰ ਸੱਚਮੁੱਚ ਬਹੁਤ ਹੀ ਪਸੰਦ ਕੀਤਾ ਮਟਰੀ ਨੂੰ। ਤੁਸੀਂ ਜ਼ਰੂਰ ਟਰਾਈ ਕਰਨਾ। ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ Mom kitchen ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਨਾ। ਅਗਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ। ਹੋਰ ਇੱਕ ਨਵੀਂ ਰੈਸਪੀ ਦੇ ਨਾਲ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਰੱਬ ਰਾਖਾ। Thank you.